ਫਿਲਹਾਲ ਹੁਣ ਤੱਕ ਕਾਂਗਰਸ ਦੀ ਸਥਿਤੀ ਜੋ ਬਣੀ ਸੀ, ਉਸ ਤੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਕਾਂਗਰਸ ਪਾਰਟੀ ਹੁਣ ਖਾਤਮੇ ਵੱਲ ਵਧਣ ਲੱਗ ਗਈ ਹੈ, ਪੰਜਾਬ ਦੇ ਵਿੱਚ ਖਾਸ ਕਰਕੇ। ਪੰਜਾਬ ਦੇ ਵਿੱਚ ਇਸ ਕਰਕੇ ਕਿਉਂਕਿ ਪੰਜਾਬ ਕਾਂਗਰਸ ਹੌਲੀ-ਹੌਲੀ ਟੁੱਟਦੀ ਨਜ਼ਰ ਆਉਣ ਲੱਗ ਗਈ ਸੀ। ਉਹ ਲੀਡਰ ਜਿਹੜੇ ਹੁਣ ਤੱਕ ਕਾਂਗਰਸ ਦੀ ਕੁਰਸੀ ਤੇ ਬੈਠੇ ਸੀ, ਉਹ ਲੀਡਰ ਟੁੱਟਣੇ ਸ਼ੁਰੂ ਹੋ ਗਏ ਸੀ। ਭਾਜਪਾ ਕਾਂਗਰਸ ਨੂੰ ਘੁਣ ਵਾਂਗ ਚਿੰਬੜ ਗਈ ਸੀ, ਇਸ ਤਰ੍ਹਾਂ ਪ੍ਰਤੀਤ ਹੋਣ ਲੱਗ ਗਿਆ ਸੀ। ਪਰ ਹੁਣ ਕਿਤੇ ਨਾ ਕਿਤੇ ਕਾਂਗਰਸ ਦੇ ਲੀਡਰਾਂ ਲਈ ਹੁਣ ਠੰਡੀ ਹਵਾ ਦੇ ਬੁੱਲੇ ਬਣ ਕੇ ਡਾਕਟਰ ਧਰਮਵੀਰ ਗਾਂਧੀ ਆ ਗਏ ਨੇ। ਡਾਕਟਰ ਧਰਮਵੀਰ ਗਾਂਧੀ ਦੇ ਕਾਂਗਰਸ ਜੁਆਇਨ ਕਰਨ ਦਾ ਇੱਕ ਹੋਰ ਵੱਡਾ ਫਾਇਦਾ ਕਾਂਗਰਸ ਨੂੰ ਇਹ ਲੱਗਿਆ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਲੋਕਾਂ ਦੇ ਵੱਲੋਂ ਜ਼ਿਆਦਾ ਪਿਆਰੇ ਜਾਂਦੇ ਨੇ ਔਰ ਉਹਨਾਂ ਨੇ ਹੀ ਕੈਪਟਨ ਪਰਿਵਾਰ ਦੀ ਲਗਾਤਾਰ ਹੁੰਦੀ ਹੈਟ੍ਰਿਕ ਤੋਂ ਬਾਅਦ ਦੁਬਾਰਾ ਜਿੱਤਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਸੀ ਔਰ ਉਹ ਕਾਮਯਾਬ ਵੀ ਹੋਏ ਸੀ। ਖੈਰ, ਡਾਕਟਰ ਧਰਮਵੀਰ ਗਾਂਧੀ ਨੇ ਫਿਲਹਾਲ ਕਾਂਗਰਸ ਨੂੰ ਸਦੀਵੀ ਖਾਤਮੇ ਤੋਂ ਸ਼ਾਇਦ ਬਚਾ ਲਿਆ, ਪਰ ਆਉਂਦੇ ਸਮੇਂ ਦੇ ਵਿੱਚ ਕਾਂਗਰਸ ਨੂੰ ਹੋਰ ਵੀ ਕੜੇ ਅਤੇ ਮਹੱਤਵਪੂਰਨ ਫੈਸਲੇ ਅਖਤਿਆਰ ਕਰਨੇ ਪੈਣਗੇ। ਹੋਰ ਮਹੱਤਵਪੂਰਨ ਯੋਜਨਾਵਾਂ ਜਿਹੜੀਆਂ ਨੇ ਉਹ ਕਾਂਗਰਸ ਨੂੰ ਲਿਆਉਣੀਆਂ ਪੈ ਸਕਦੀਆਂ ਨੇ ਜੇ ਕਾਂਗਰਸ ਨੂੰ ਦੁਬਾਰਾ ਸਥਿਤੀ ਨੂੰ ਸਥਿਰ ਕਰਨਾ ਹੈ ਤਾਂ। ਪੰਜਾਬ ਦੀ ਸਿਆਸਤ ਜਿਹੜੀ ਹੈ, ਉਹ ਪੰਜਾਬ ਦੀ ਸਿਆਸਤ ਇਸ ਕਰਕੇ ਵੀ ਭਖੀ ਹੋਈ ਹੈ ਕਿਉਂਕਿ ਜਿਹੜੇ ਵੱਡੇ ਲੀਡਰ ਸੀ, ਵੱਡੇ ਚਿਹਰੇ ਸੀ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਸੀ, ਉਹ ਚਿਹਰੇ ਕਾਂਗਰਸ ਪਾਰਟੀ ਦੇ ਉਹ ਹੌਲੀ-ਹੌਲੀ ਤਿੱਤਰ ਬਿੱਤਰ ਹੋਣ ਲੱਗ ਗਏ ਸੀ ਔਰ ਉਸੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜਿਹੜੇ ਆਉਂਦੇ ਨੇ, ਉਹਨਾਂ ਦੇ ਨਾਲ ਹੀ ਕਾਂਗਰਸ ਪਾਰਟੀ ਹੁਣ ਸਥਿਰ ਹੁੰਦੀ ਨਜ਼ਰ ਆ ਰਹੀ ਹੈ। ਕਾਂਗਰਸ ਪਾਰਟੀ ਦੇ ਲੀਡਰਾਂ ਦੇ ਚਿਹਰੇ ਵੀ ਖੈਰ ਅੱਗੇ ਨਾਲੋਂ ਜ਼ਿਆਦਾ ਹਸਮੁਖ ਨਜ਼ਰ ਆ ਰਹੇ ਨੇ। ਜਿਹੜੇ ਚਿਹਰੇ ਅਚਾਨਕ ਮੁਰਝਾ ਗਏ ਸੀ ਜਦੋਂ ਪਰਨੀਤ ਕੌਰ ਜਾਂਦੇ ਨੇ, ਰਵਨੀਤ ਸਿੰਘ ਬਿੱਟੂ ਜਾਂਦੇ ਨੇ, ਡਾਕਟਰ ਰਾਜਕੁਮਾਰ ਚੱਬੇਵਾਲ ਜਾਂਦੇ ਨੇ, ਉਹ ਚਿਹਰੇ ਜਿਹੜੇ ਅਚਾਨਕ ਮੁਰਝਾ ਗਏ ਸੀ, ਹੁਣ ਦੁਬਾਰਾ ਉਹ ਖਿੜਦੇ ਨਜ਼ਰ ਆ ਰਹੇ ਨੇ। ਖੈਰ, ਗੱਲ ਕਰਦੇ ਹਾਂ ਸਿਆਸਤ ਦੀ। ਸਿਆਸਤ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਕੱਲ ਕਾਂਗਰਸ ਜੁਆਇਨ ਕਰਦੇ ਨੇ, ਪਰ ਉਹਨਾਂ ਦਾ ਕਾਂਗਰਸ ਦੇ ਨਾਲ ਲਗਾਵ ਕੋਈ ਹੁਣੀ ਹਾਲ ਹੀ ਦੇ ਵਿੱਚ ਉੱਠਿਆ ਵਕਤੀ ਵਲਵਲਾ ਨਹੀਂ ਹੈਗਾ, ਸਗੋਂ ਇਹ ਭਾਰਤ ਜੋੜੋ ਯਾਤਰਾ ਤੋਂ ਉਸੇ ਤਰ੍ਹਾਂ ਚੱਲ ਰਿਹਾ ਸੀ। ਦਰਅਸਲ ਡਾਕਟਰ ਧਰਮਵੀਰ ਗਾਂਧੀ ਦਾ ਜੇ ਇਤਿਹਾਸ ਦੇਖਿਆ ਜਾਵੇ, ਸਿਆਸੀ ਇਤਿਹਾਸ ਦੇਖਿਆ ਜਾਵੇ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਚ ਆਉਂਦੇ ਨੇ, ਚੌਦਾਂ ਦੀਆਂ ਚੋਣਾਂ ਲੜਦੇ ਨੇ ਔਰ ਚੋਣ ਜਿੱਤ ਜਾਂਦੇ ਨੇ। ਪਟਿਆਲਾ ਹਲਕੇ ਤੋਂ, ਪਟਿਆਲਾ ਲੋਕ ਸਭਾ ਹਲਕੇ ਤੋਂ ਜਿੱਤ ਦਾਖਲ ਕਰਦੇ ਨੇ ਡਾਕਟਰ ਧਰਮਵੀਰ ਗਾਂਧੀ। ਹਰਾਉਂਦੇ ਕਿਸ ਨੂੰ ਨੇ? ਬੀਬੀ ਪਰਨੀਤ ਕੌਰ ਨੂੰ। ਉਹੀ ਬੀਬੀ ਪਰਨੀਤ ਕੌਰ ਜਿਹੜੇ ਪੰਜ ਵਾਰ ਐਮਪੀ ਦੀ ਚੋਣ ਲੜੇ, ਉਹਨਾਂ ਦੇ ਵਿੱਚੋਂ ਚਾਰ ਵਾਰ ਜਿੱਤੇ ਔਰ ਚਾਰ ਵਾਰ ਜਿੱਤਣ ਦਾ ਕਾਰਨ ਆਹੀ ਹੈ ਕਿ ਇੱਕ ਵਾਰ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਬਾਜ਼ੀ ਮਾਰ ਗਏ ਸੀ। ਖੈਰ, ਬੀਬੀ ਪਰਨੀਤ ਕੌਰ ਨੂੰ ਹਰਾਇਆ, ਐਮਪੀਸ਼ਿਪ ਜਿੱਤੀ ਔਰ ਉਸ ਤੋਂ ਬਾਅਦ ਅਗਲੀਆਂ ਚੋਣਾਂ ਜਦੋਂ ਹੋਣੀਆਂ ਸੀ, ਯਾਨੀ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਦੋਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੋਣੀਆਂ ਸੀ, ਉਦੋਂ ਡਾਕਟਰ ਧਰਮਵੀਰ ਗਾਂਧੀ ਅਲੱਗਾ ਹੋ ਚੁੱਕੇ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਖੈਰ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਗਿਆ ਸੀ ਔਰ ਡਾਕਟਰ ਧਰਮਵੀਰ ਗਾਂਧੀ ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਇਲੈਕਸ਼ਨ ਸੀਗੀਆਂ ਉਹ ਆਪਣੇ ਬਲਬੂਤੇ ਤੇ ਲੜਨ ਨੂੰ ਤਿਆਰ ਹੋ ਜਾਂਦੇ ਨੇ। ਉਸ ਵੇਲੇ ਵੀ ਵੱਡਾ ਮਾਰਜਨ ਹਾਸਲ ਕੀਤਾ ਜਾਂਦਾ ਹੈ, ਐਦਾਂ ਦੀ ਗੱਲ ਨਹੀਂ ਹੈ। ਪਹਿਲੇ ਤਿੰਨ ਰਨਰ ਅਪਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਤੀਜੇ ਨੰਬਰ ਤੇ ਆਉਂਦੇ ਨੇ ਔਰ ਉਸ ਤੋਂ ਇਹ ਸਾਫ਼ ਜ਼ਾਹਿਰ ਹੋ ਗਿਆ ਕਿ ਡਾਕਟਰ ਧਰਮਵੀਰ ਗਾਂਧੀ ਆਪਣੇ ਬਲਬੂਤੇ ਉੱਤੇ ਵੀ ਵੋਟਾਂ ਹਾਸਲ ਕਰ ਸਕਦੇ ਨੇ। ਖੈਰ ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਪਰਨੀਤ ਕੌਰ ਇਲੈਕਸ਼ਨਸ ਜਿੱਤਦੇ ਨੇ, ਪਟਿਆਲੇ ਤੋਂ ਲੋਕ ਸਭਾ ਮੈਂਬਰ ਬਣਦੇ ਨੇ ਔਰ ਬੀਬੀ ਪਰਨੀਤ ਕੌਰ ਜਿਹੜੇ ਹੁਣ ਭਾਜਪਾ ਜੁਆਇਨ ਕਰ ਚੁੱਕੇ ਨੇ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿੱਤਣ ਤੋਂ ਬਾਅਦ ਹੀ ਉਹ ਸਾਰਾ ਹਲਚਲ ਜਿਹੜੀ ਰਿਪੀਟ ਹੈ ਔਰ ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਜਿੱਤਣ ਤੋਂ ਬਾਅਦ ਉਹ ਸਾਰੀ ਹਲਚਲ ਕਾਂਗਰਸ ਦੇ ਵਿੱਚ ਸ਼ੁਰੂ ਹੋ ਗਈ, ਜਦੋਂ ਹੌਲੀ ਹੌਲੀ ਕਰਕੇ ਕੈਪਟਨ ਅਮਰਿੰਦਰ ਸਿੰਘ ਵੀ ਪਾਸਾ ਵੱਟ ਗਏ, ਪਾਸਾ ਵੱਟ ਗਏ ਜਾਂ ਫਿਰ ਪਾਰਟੀ ਨੇ ਵੱਟ ਲਿਆ, ਉਹ ਸਭ ਜਾਣਦੇ ਨੇ। ਪਰ ਕੈਪਟਨ ਅਮਰਿੰਦਰ ਸਿੰਘ ਭਾਜਪਾ ਜੁਆਇਨ ਕਰ ਲੈਂਦੇ ਨੇ। ਭਾਜਪਾ ਜੁਆਇਨ ਕਰਨ ਤੋਂ ਬਾਅਦ ਉਹ ਵਿਧਾਨ ਸਭਾ ਇਲੈਕਸ਼ਨਸ ਵੀ ਲੜਦੇ ਨੇ, ਪਰ ਬੁਰੀ ਬੁਰੀ ਤਰ੍ਹਾਂ ਹਾਰਦੇ ਨੇ। ਪਹਿਲਾਂ ਆਪਣੀ ਪਾਰਟੀ ਬਣਾਈ ਹੁੰਦੀ ਹੈ ਔਰ ਉਸ ਪਾਰਟੀ ਦੇ ਵਿੱਚ ਇਲੈਕਸ਼ਨਸ ਨਹੀਂ ਜਿੱਤ ਪਾਉਂਦੇ, ਉਸ ਤੋਂ ਬਾਅਦ ਭਾਜਪਾ ਜੁਆਇਨ ਕਰ ਲੈਂਦੇ ਨੇ। ਹਰ ਇੱਕ ਨੇ ਦੇਖਿਆ ਕਿ ਹਾਰਿਆ ਹੋਇਆ ਲੀਡਰ, ਇੱਕ ਹਾਰਿਆ ਹੋਇਆ ਸਾਬਕਾ ਮੁੱਖ ਮੰਤਰੀ ਕਾਂਗਰਸ ਨੂੰ ਛੱਡ ਕੇ ਤੇ ਭਾਜਪਾ 'ਚ ਕਿਸ ਤਰ੍ਹਾਂ ਜੁਆਇਨ ਹੋਇਆ, ਉਹ ਹਰ ਇੱਕ ਨੇ ਦੇਖਿਆ, ਉਹ ਹਰ ਇੱਕ ਨੂੰ ਨਜ਼ਰ ਆਇਆ। ਪਰ ਦੂਜੇ ਪਾਸੇ ਉਹਨਾਂ ਦੇ ਧਰਮ ਪਤਨੀ ਪਰਨੀਤ ਕੌਰ ਜਿਹੜੇ ਅਜੇ ਵੀ ਐਮਪੀ ਸੀ, ਉਹਨਾਂ ਨੇ ਐਮਪੀਸ਼ਿਪ ਨਹੀਂ ਛੱਡੀ, ਉਹ ਐਮਪੀ ਕਾਇਮ ਰਹਿੰਦੇ ਨੇ। ਪਰ ਉਸ ਤੋਂ ਬਾਅਦ ਹੁਣ ਜਦੋਂ ਸਮਾਂ ਆ ਗਿਆ ਅਗਲੀਆਂ ਵੋਟਾਂ ਦਾ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਸਿਰ ਤੇ ਨੇ, ਉਸ ਵੇਲੇ ਕਿਨਾਰਾ ਕਰਕੇ ਤੇ ਭਾਜਪਾ 'ਚ ਦਾਖਲ ਹੋ ਗਏ। ਪਰਿਵਾਰ ਕਹਿੰਦੇ ਇਕਸਾਰ ਹੋ ਗਿਆ। ਇੱਕ ਪਾਸੇ ਉਹ ਪਰਿਵਾਰ ਤੇ ਇਕਸਾਰ ਹੋ ਗਿਆ, ਭਾਜਪਾ ਨੇ ਉਮੀਦਵਾਰੀ ਵੀ ਐਲਾਨ ਦਿੱਤਾ, ਪਰ ਹੁਣ ਇਹ ਉਮੀਦਵਾਰੀ ਕਾਂਗਰਸ ਤੇ ਭਾਰੂ ਪੈ ਰਹੀ ਸੀ, ਜ਼ਾਹਿਰਤਨ ਪੈਣੀ ਸੀ, ਕਿਉਂਕਿ ਪਰਨੀਤ ਕੌਰ ਦਾ ਇੱਕ ਵੱਡਾ ਲੰਮਾ ਚੌੜਾ ਇਤਿਹਾਸ ਹੈਗਾ, ਸਿਆਸੀ ਇਤਿਹਾਸ ਹੈਗਾ ਆ ਪਟਿਆਲੇ ਦੇ ਵਿੱਚ, ਉਸ ਨੂੰ ਤੋੜ ਸਕਣਾ ਔਖਾ ਹੋ ਜਾਣਾ ਸੀਗਾ। ਪਰਨੀਤ ਕੌਰ ਨੂੰ ਸਿਆਸੀ ਟਾਕਰਾ ਦੇਣ ਵਾਸਤੇ ਕਾਂਗਰਸ ਪਾਰਟੀ ਨੇ ਐਨ ਮੌਕੇ ਦੇ ਉੱਤੇ ਇੱਕ ਇਹੋ ਜਿਹਾ ਚਿਹਰਾ ਚੁਣਿਆ ਜਿਨੇ ਪਹਿਲਾਂ ਵੀ ਕੈਪਟਨ ਪਰਿਵਾਰ ਨੂੰ ਧੂੜ ਚਖਾਈ ਹੋਈ ਹੈ। ਪਰਨੀਤ ਕੌਰ ਦੇ ਖਿਲਾਫ ਖੜਦੇ ਨੇ ਡਾਕਟਰ ਧਰਮਵੀਰ ਗਾਂਧੀ। ਹੁਣ ਖੈਰ ਉਮੀਦਵਾਰ ਐਲਾਨਣਾ ਅਜੇ ਬਾਕੀ ਹੈ, ਪਰ ਫਿਲਹਾਲ ਡਾਕਟਰ ਧਰਮਵੀਰ ਗਾਂਧੀ ਦਾ ਇਹੀ ਕਹਿਣਾ ਹੈ ਕਿ ਉਹ ਐਮਪੀ ਦੀ ਸੀਟ ਵਾਸਤੇ ਨਹੀਂ ਆਏ। ਹਾਲਾਂਕਿ ਹਰ ਕੋਈ ਕਹਿੰਦਾ ਇਸ ਤਰ੍ਹਾਂ, ਹਰ ਕੋਈ ਇਹੀ ਗੱਲ ਕਰਦਾ, ਉਹ ਕਹਿੰਦੇ ਨੇ ਕਿ ਵਿਚਾਰਧਾਰਾ ਤੋਂ ਨਾਲ ਬਹੁਤ ਜ਼ਿਆਦਾ ਉਹ ਪ੍ਰਭਾਵਿਤ ਨੇ, ਪਰ ਇਹਦੇ ਵਿੱਚ ਹੁਣ ਸੱਚਾਈ ਕੀ ਹੈ, ਆਉਣ ਦੇ ਸਮੇਂ ਦੇ ਵਿੱਚ ਜਦੋਂ ਸੂਚੀ ਜਾਰੀ ਹੋਵੇਗੀ ਕਾਂਗਰਸ ਦੀ ਉਦੋਂ ਹੀ ਸਮਝ ਆ ਜਾਵੇਗਾ। ਪਰ ਫਿਲਹਾਲ ਇਹੀ ਸਮਝਿਆ ਜਾ ਰਿਹਾ ਕਿ ਡਾਕਟਰ ਧਰਮਵੀਰ ਗਾਂਧੀ ਹੁਣ ਚੋਣ ਮੈਦਾਨ ਵਿੱਚ ਉਤਰ ਸਕਦੇ ਨੇ ਔਰ ਉਤਰਨਗੇ ਵੀ, ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕਾਂਗਰਸ ਦੇ ਕੋਲ ਪਟਿਆਲੇ ਦੇ ਵਿੱਚ ਇੱਕ ਚਿਹਰਾ ਬਚਦਾ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕੈਪਟਨ ਪਰਿਵਾਰ ਦੇ ਨਾਲ ਟਾਕਰਾ ਲੈ ਸਕਦੇ ਨੇ, ਜਿਹੜੇ ਹੁਣ ਤੱਕ ਦੇ ਵਿਜੇਤਾ ਰਹਿਣ ਵਾਲੇ ਬੀਬੀ ਪਰਨੀਤ ਕੌਰ ਦੇ ਨਾਲ ਟਾਕਰਾ ਰਹਿ ਸਕਦੇ ਨੇ। ਹੁਣ ਤੱਕ ਬੀਬੀ ਪਰਨੀਤ ਕੌਰ ਨੇ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ ਨੇ। ਪਟਿਆਲੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਬੀਬੀ ਪਰਨੀਤ ਕੌਰ ਵਿਚਰਦੇ ਨਜ਼ਰ ਆ ਰਹੇ ਨੇ, ਉੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ, ਪ੍ਰੈਸ ਕਾਨਫਰੰਸਸ ਕਰਦੇ ਨਜ਼ਰ ਆ ਰਹੇ ਨੇ। ਪਰ ਕੀ ਪਤਾ ਹੁਣ ਆਉਂਦੇ ਸਮੇਂ ਦੇ ਵਿੱਚ ਇਹ ਰਸੂਖ ਜਿਹੜਾ ਕੈਪਟਨ ਪਰਿਵਾਰ ਦਾ ਪਟਿਆਲੇ ਦੇ ਵਿੱਚ ਰਹਿੰਦਾ ਬਚਿਆ ਸੀ ਉਹ ਵੀ ਮੁੱਕ ਜਾਵੇ, ਕਿਉਂਕਿ ਅੱਧਾ ਤਾਂ ਪਹਿਲਾਂ ਹੀ ਖਾਤਮਾ ਹੋ ਚੁੱਕਿਆ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਜਿਹੜੇ ਲਗਾਤਾਰ ਮੁੱਖ ਮੰਤਰੀ ਰਹੇ ਨੇ, ਇੰਨੀ ਵਾਰ ਉਹਨਾਂ ਦੀ ਸਰਕਾਰ ਬਣੀ ਹੈ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਜ਼ਾਹਿਰਤਨ ਹੁਣ ਸਮਝਿਆ ਜਾ ਚੁੱਕਿਆ ਸੀ ਕਿ ਕੈਪਟਨ ਪਰਿਵਾਰ ਹੁਣ ਸਿਆਸਤ ਚੋਂ ਬਾਹਰ ਨਿਕਲਦਾ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਬੀਬੀ ਪਰਨੀਤ ਕੌਰ ਅਜੇ ਵੀ ਮੌਜੂਦ ਸਨ ਔਰ ਹੁਣ ਵੀ ਬੀਬੀ ਪਰਨੀਤ ਕੌਰ ਵੱਡੇ ਪੱਧਰ ਦੇ ਉੱਤੇ ਰੈਲੀਆਂ ਕਰ ਰਹੇ ਨੇ, ਪ੍ਰੈਸ ਕਾਨਫਰੰਸਸ ਕਰ ਰਹੇ ਨੇ। ਪਰ ਇਹ ਵੇਖਣਾ ਹੋਵੇਗਾ ਕਿ ਡਾਕਟਰ ਧਰਮਵੀਰ ਗਾਂਧੀ ਦੇ ਆਉਣ ਨਾਲ ਔਰ ਬੀਬੀ ਪਰਨੀਤ ਕੌਰ ਦੇ ਭਾਜਪਾ ਜੁਆਇਨ ਕਰ ਦੇਣ ਨਾਲ ਉਹਨਾਂ ਦੇ ਸਿਆਸੀ ਕਰੀਅਰ ਦੇ ਵਿੱਚ ਹੁਣ ਕਿਹੜਾ ਵੱਡਾ ਫਰਕ ਆਉਂਦਾ। ਹਾਲਾਂਕਿ ਇਹੀ ਅਜੇ ਤੱਕ ਅੰਦਾਜ਼ੇ ਲਗਾਏ ਜਾ ਸਕਦੇ ਨੇ ਕਿ ਬੀਬੀ ਪਰਨੀਤ ਕੌਰ ਹੁਣ ਤੱਕ ਲੋਕਾਂ 'ਚ ਰਹੇ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਜਿਤਾਉਂਦੇ ਆਏ ਨੇ, ਤਾਂ ਕਰਕੇ ਬੀਬੀ ਪਰਨੀਤ ਕੌਰ ਜਿੱਤ ਹਾਸਲ ਕਰ ਸਕਦੇ ਨੇ। ਪਰ ਦੂਜੇ ਪਾਸੇ ਡਾਕਟਰ ਧਰਮਵੀਰ ਗਾਂਧੀ ਨੇ, ਉਹ ਡਾਕਟਰ ਧਰਮਵੀਰ ਗਾਂਧੀ ਜਿਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਸਿੱਧਾ ਟਾਕਰਾ ਦੇ ਕੇ ਤੇ ਆਮ ਆਦਮੀ ਪਾਰਟੀ ਨੂੰ ਸੀਟ ਜਿਤਾਈ ਸੀ, ਬੀਬੀ ਪਰਨੀਤ ਕੌਰ ਨੂੰ ਹਰਾਇਆ ਸੀ। ਮਹਿਜ਼ ਥੋੜਾ ਜਿਹਾ ਡਿਫਰੈਂਸ ਰਹਿ ਗਿਆ ਸੀ, ਕੁਝ ਵੀਹ ਹਜ਼ਾਰ ਵੋਟਾਂ ਦਾ ਡਿਫਰੈਂਸ ਰਹਿ ਗਿਆ ਸੀ। ਤਿੰਨ ਲੱਖ ਤੋਂ ਵੱਧ ਵੋਟਾਂ ਜਿਹੜੀਆਂ ਨੇ ਉਹ ਦੋਵਾਂ ਨੂੰ ਪੈ ਚੁੱਕੀਆਂ ਸੀਗੀਆਂ। ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਇੰਨਾ ਘੱਟ ਮਾਰਜਨ ਰਹਿ ਜਾਣਾ, ਯਾਨੀ ਕਿ ਸਮਝਿਆ ਜਾ ਸਕਦਾ ਸੀ ਕਿ ਉਸ ਵੇਲੇ ਦੋਵਾਂ ਲੀਡਰਾਂ ਦਾ ਰਸੂਖ ਕੀ ਸੀਗਾ। ਖੈਰ, ਉਹ ਸਭ ਵਾਪਰਦਾ ਤੇ ਉਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਜਦੋਂ ਅਗਲੀਆਂ ਵੋਟਾਂ ਵਿੱਚ ਖੜਦੇ ਨੇ, ਚੋਣ ਲੜਦੇ ਨੇ, ਉਸ ਵੇਲੇ ਵੀ ਉਹਨਾਂ ਨੂੰ ਵੋਟਾਂ ਇੰਨੀਆਂ ਪੈ ਗਈਆਂ ਸੀ ਕਿ ਪਹਿਲੇ ਤਿੰਨ ਦੇ ਵਿੱਚ ਉਹ ਆ ਜਾਣ, ਜਿਸ ਵਾਸਤੇ ਹੁਣ ਕਾਂਗਰਸ ਵਾਸਤੇ ਆਖਰੀ ਅਪੀਲ, ਆਖਰੀ ਹੀਲਾ ਜਿਹੜਾ ਉਹ ਡਾਕਟਰ ਧਰਮਵੀਰ ਗਾਂਧੀ ਸ਼ਾਇਦ ਪਟਿਆਲੇ ਤੋਂ ਬਚਦੇ ਪਏ ਨੇ, ਜਿਨ੍ਹਾਂ ਨੂੰ ਪਟਿਆਲਾ ਸੀਟ ਤੋਂ ਉਤਾਰਿਆ ਜਾ ਸਕਦਾ ਹੈ। ਦੂਜੇ ਪਾਸੇ ਗੱਲ ਕੀਤੀ ਜਾ ਰਹੀ ਸੀ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਦੀ ਜਦੋਂ ਗੱਲ ਹੁੰਦੀ ਹੈ, ਸ਼ਾਇਦ ਨਵਜੋਤ ਸਿੰਘ ਸਿੱਧੂ ਉਦੋਂ ਹੀ ਪਾਰਟੀ ਵੱਲ ਪਿੱਠ ਕਰਕੇ ਤੇ ਉਹ ਕਮੈਂਟਰੀ ਵੱਲ ਤੁਰ ਗਏ। ਖੈਰ, ਨਵਜੋਤ ਸਿੰਘ ਸਿੱਧੂ ਹੁਣ ਕਮੈਂਟਰੀ ਕਰ ਰਹੇ ਨੇ, ਹੁਣ ਤੱਕ ਦੀਆਂ ਉਹਨਾਂ ਦੀਆਂ ਸਾਰੀਆਂ ਪੋਸਟਾਂ ਵੀ ਕਮੈਂਟਰੀ ਦੇ ਮੁਤਾਲਕ ਨੇ। ਸੋਸ਼ਲ ਮੀਡੀਆ ਦੇ ਉੱਤੇ ਸਪੋਰਟਸ ਨੂੰ ਲੈ ਕੇ, ਕ੍ਰਿਕਟ ਨੂੰ ਲੈ ਕੇ ਜ਼ਿਆਦਾ ਓਰੀਐਂਟਡ ਨਜ਼ਰ ਆਉਂਦੇ ਨੇ ਨਵਜੋਤ ਸਿੰਘ ਸਿੱਧੂ। ਪਰ ਦੂਜੇ ਪਾਸੇ ਹੁਣ ਸਿਆਸਤ ਕੀ ਕਹਿੰਦੀ ਹੈ, ਪਟਿਆਲੇ ਦੀ ਸਿਆਸਤ ਖਾਸ ਕਰਕੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਇੱਕ ਵੱਡਾ ਚਿਹਰਾ ਚਾਹੁੰਦੀ ਸੀ, ਭਾਵੇਂ ਕਿ ਉਹ ਬੰਦਾ, ਉਹ ਚਿਹਰਾ ਮਿਲ ਚੁੱਕਿਆ ਕਾਂਗਰਸ ਪਾਰਟੀ ਨੂੰ, ਸ਼ਾਇਦ ਉਸ ਨੂੰ ਉਮੀਦਵਾਰੀ ਵੀ ਦੇ ਦਿੱਤੀ ਜਾਵੇ, ਪਰ ਇੱਕ ਵੱਖਰੀ ਗੱਲ ਇਹ ਖੜਦੀ ਹੈ ਕਿ ਹੁਣ ਤੱਕ ਜਿਨ੍ਹਾਂ ਨੇ ਐਡੇ ਐਡੇ ਪ੍ਰਚਾਰ ਕੀਤੇ, ਐਡੀਆਂ ਐਡੀਆਂ ਰੈਲੀਆਂ ਕੱਢੀਆਂ ਨਵਜੋਤ ਸਿੰਘ ਸਿੱਧੂ, ਉਹ ਕਿਉਂ ਆਪ ਹੀ ਸੱਖਣੇ ਹੋ ਗਏ ਕਾਂਗਰਸ ਪਾਰਟੀ ਤੋਂ? ਸਵਾਲ ਬਹੁਤ ਸਾਰੇ ਨੇ। ਪਰ ਦੂਜੇ ਪਾਸੇ ਹੁਣ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਕਾਂਗਰਸ ਪਾਰਟੀ ਨੂੰ ਆਪਣਾ ਇੱਕ ਇਹੋ ਜਿਹਾ ਚਿਹਰਾ ਮਿਲ ਗਿਆ ਜੋ ਪਰਨੀਤ ਕੌਰ ਦੀ ਬਗਾਵਤ ਦਾ ਇੱਕ ਜਵਾਬ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੀ ਸੀਟ ਉੱਤੇ ਕਿਸ ਤਰ੍ਹਾਂ ਦਾ ਕੋਹਰਾਮ ਮੱਚੇਗਾ ਉਹ ਸਮਾਂ ਦੱਸੇਗਾ। ਸਿਆਸੀ ਹਲਚਲ ਕਿੱਥੇ ਤੱਕ ਲੈ ਕੇ ਜਾਵੇਗੀ ਉਹ ਦੇਖਣਾ ਹੋਵੇਗਾ। ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.